ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੀ ਅਗਵਾਈ ਹੇਠ ਪਟਿਆਲਾ ਪੁਲਿਸ ਦੀ ਡਿਵੀਜ਼ਨ ਨੰਬਰ 4, ਯਾਨੀ ਕਿ ਲਾਹੌਰੀ ਗੇਟ ਥਾਣੇ ਦੀ ਟੀਮ ਦੇ ਵੱਲੋਂ ਇੱਕ ਸਪੈਸ਼ਲ ਡਰਾਈਵ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਹਰ ਇੱਕ ਵਹੀਕਲ ਨੂੰ ਰੋਕ ਕੇ ਬਾਰੀਕੀ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਕਾਨੂੰਨ ਦੀ ਵਿਵਸਥਾ ਸਹੀ ਬਣੀ ਰਹੇ ਤੇ ਤਿਉਹਾਰਾਂ ਦੇ ਵਿੱਚ ਕੋਈ ਵੀ ਵਿਘਨ ਨਾ ਪਵੇ। ਇਸ ਬਾਬਤ ਪੁਲਿਸ ਅਧਿਕਾਰੀ ਦੇ ਵੱਲੋਂ ਕੀ ਕੁਝ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ, ਆਓ ਜਾਣਦੇ ਹਾਂ।
ਹਾਂਜੀ ਸਰ, ਜਿਹੜੀ ਇਹ ਚੈਕਿੰਗ ਕਰੀ ਜਾ ਰਹੀ ਹੈ ਇਹਦੇ?
ਹਾਂਜੀ, ਇਹ ਮਾਣਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ, ਐਸਪੀ ਸਿਟੀ ਸਾਹਿਬ ਸ਼੍ਰੀ ਪਲਵਿੰਦਰ ਸਿੰਘ ਚੀਮਾ ਜੀ ਤੇ ਡੀਐਸਪੀ ਸਿਟੀ 1 ਸਾਹਿਬ ਸਰਦਾਰ ਸਤਨਾਮ ਸਿੰਘ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਹਰ ਸ਼ੱਕੀ ਟੂ ਵੀਲਰ ਤੇ ਫੋਰ ਵੀਲਰ ਦੀ ਚੈਕਿੰਗ ਕਰਦੇ ਹਾਂ। ਜੇ ਕੋਈ ਆਪਾਂ ਨੂੰ ਕੋਈ ਸ਼ੱਕੀ ਚੀਜ਼ ਮਿਲਦੀ ਹੈ, ਉਹਦੇ ਤੇ ਵੀ ਬਣਦੀ ਕਾਰਵਾਈ ਕਰ ਰਹੇ ਹਾਂ। ਜੇ ਕੋਈ ਕਿਸੇ ਕੋਲ ਡਾਕੂਮੈਂਟ ਘੱਟ ਨੇ ਤਾਂ ਉਹਨਾਂ ਦੇ ਬਣਦੇ ਜਿਹੜੇ ਫਾਈਨ ਜਾਂ ਚਲਾਨ ਕੀਤੇ ਜਾ ਰਹੇ।
ਕਿੰਨੇ ਕੁ ਜਗ੍ਹਾ ਮਤਲਬ ਚਲਾਨ?
ਕਿੰਨੀ ਜਗ੍ਹਾ ਅੱਜ ਨਾਕੇ ਲੱਗੇ ਨੇ?
ਇਹ ਜੀ ਸ਼ਹਿਰ ਦੇ ਵਿੱਚ, ਪੂਰੇ ਸ਼ਹਿਰ ਪਟਿਆਲੇ ਦੇ ਵਿੱਚ ਅਲੱਗ-ਅਲੱਗ ਥਾਣਿਆਂ ਦੇ ਵਿੱਚ ਉਹਨਾਂ ਨੇ ਚੈਕਿੰਗ ਚੱਲ ਰਹੀ ਹੈ ਤੇ ਇਹ ਫਿਲਹਾਲ ਆਪਾਂ ਥਾਣਾ ਲਾਹੌਰੀ ਗੇਟ ਦੀ ਜੁਰਿਸਡਿਕਸ਼ਨ ਦੇ ਅੰਡਰ ਚੈਕਿੰਗ ਕਰ ਰਹੇ ਹਾਂ।
ਸਰ, ਇਸ ਟਾਈਮ ਕਿਹੜੀ ਜਗ੍ਹਾ ਤੇ ਚੈਕਿੰਗ ਕਰ ਰਹੇ ਹੋ?
ਇਹ ਜੀ ਪੁਰਾਣਾ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਦੇ ਥੱਲੇ ਜਿਹੜਾ ਪੁਲ ਹੈ, ਉਹਦੇ ਉੱਥੇ ਚੈਕਿੰਗ ਕਰ ਰਹੇ ਹਾਂ।